ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਪਹੁੰਚੇ ਰਾਜਾ ਸਾਂਸੀ ਇਲਾਕੇ ਦੇ ਵਿੱਚ। ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਰਾਜਾ ਸਾਂਸੀ ਇਲਾਕੇ ਦੀਆਂ ਤਸਵੀਰਾਂ, ਜਿੱਥੇ ਕਿ ਗੁੱਜਰ ਪਰਿਵਾਰ ਵੀ ਵਸਨੀਕ ਸਨ। ਉਹਨਾਂ ਦੇ ਘਰ ਨੂੰ ਅੱਗ ਲੱਗ ਜਾਂਦੀ ਹੈ ਅਤੇ ਉਹਨਾਂ ਦਾ ਬਹੁਤ ਹੀ ਵੱਡਾ ਜਾਨੀ ਅਤੇ ਮਾਲੀ ਨੁਕਸਾਨ, ਜਿਸ ਵਿੱਚ ਕਿ ਉਹਨਾਂ ਦੇ ਪਸ਼ੂ ਹਨ, ਬਹੁਤ ਵੱਡੀ ਗਿਣਤੀ ਵਿੱਚ ਸੜ ਜਾਂਦੇ ਹਨ ਅਤੇ ਜਿਨ੍ਹਾਂ ਦੀ ਕਾਫੀ ਵੱਡੀ ਗਿਣਤੀ ਵਿੱਚ ਪਸ਼ੂਆਂ ਦੀ ਮੌਤ ਹੋ ਗਈ। ਉਹਨਾਂ ਨਾਲ ਦੁੱਖ ਸਾਂਝਾ ਕਰਨ ਲਈ ਕੁਲਦੀਪ ਸਿੰਘ ਧਾਲੀਵਾਲ ਕੈਬਨਿਟ ਮਿਨਿਸਟਰ ਪਹੁੰਚਦੇ ਅਤੇ ਉਹਨਾਂ ਨੂੰ ਦਿਲਾਸਾ ਦਿੰਦੇ ਹਨ ਕਿ ਪੰਜਾਬ ਸਰਕਾਰ ਦੇ ਵੱਲੋਂ ਉਹਨਾਂ ਦੀ ਮਦਦ ਕੀਤੀ ਜਾਏਗੀ, ਜੋ ਉਹਨਾਂ ਦਾ ਨੁਕਸਾਨ ਹੋਇਆ। ਉਹਨਾਂ ਨਾਲ ਆਪਣਾ ਦੁੱਖ ਸਾਂਝਾ ਕਰਨ ਲਈ ਕੁਲਦੀਪ ਸਿੰਘ ਧਾਲੀਵਾਲ ਵਿਸ਼ੇਸ਼ ਤੌਰ ਤੇ ਪਹੁੰਚਦੇ ਹਨ ਅਤੇ ਉਹਨਾਂ ਨੂੰ ਦਿਲਾਸਾ ਦਿੰਦੇ ਹਨ। ਉਹਨਾਂ ਦੇ ਜੋ ਨੁਕਸਾਨ ਹੋਇਆ, ਕੀ ਕਹਿਣਾ ਹੈ ਹੋਰ ਇਸ ਬਾਰੇ, ਆਓ ਸੁਣਦੇ ਹਾਂ।
ਤੇ ਸਾਡੇ ਨਾਲ ਨਾ 9:30 ਵਜੇ ਦੀ ਕਰੀਬ ਹਵਾ ਚੱਲੀ, ਹਵਾ ਦੇ ਕਰਕੇ ਪਤਾ ਸਾਨੂੰ ਕੋਈ ਨਹੀਂ ਲੱਗਾ ਵੀ ਕਿਸ ਵੱਲੋਂ ਅੱਗ ਆ ਗਈ ਆ। ਤੇ ਅੱਗ ਲੱਗ ਗਈ ਸਰ ਜੀ। ਫਿਰ ਸਾਡੇ ਨਾ ਬੱਚੇ ਬਚਾਉਣ ਦੇ ਵਿੱਚ ਅਸੀਂ ਕੋਸ਼ਿਸ਼ ਕਰ ਰਹੇ, ਬੱਚੇ ਬਚਾਏ ਆ, ਬਾਕੀ ਸਾਡੇ ਕੋਲ ਡੰਗਰ ਡੁੰਗਰ ਨਹੀਂ ਬਚੇ।
ਕਿੰਨੇ ਕੁ ਡੰਗਰ ਜਿਹੜੇ?
ਸਾਡੇ ਡੰਗਰ ਸਾਰੇ ਜੇ ਇਸ ਦੇ ਡੈੱਡ ਹੋ ਗਏ ਜਿਹੜੇ, ਉਹ 32 33 ਡੰਗਰ ਆ। ਤੇ ਬਾਕੀ ਸੀਰੀਅਸ ਜਿਹੜੇ, ਜ਼ਖਮੀ ਸੀਰੀਅਸ ਜਿਹੜੇ, ਉਹ ਵੀ 33 34 ਦੇ ਕਰੀਬ ਹੈਗੇ ਆ, ਉਹ ਵੀ ਮਤਲਬ ਡੈੱਡ ਹੀ ਸਮਝ ਲਓ।
ਧਾਲੀਵਾਲ ਸਾਹਿਬ ਪਹੁੰਚੇ ਆ, ਦਵਾਇਆ ਅੱਜ?
ਨੁਕਸਾਨ ਕਿੰਨਾ ਕੁ ਹੋਇਆ?
ਹਾਂਜੀ ਹਾਂਜੀ, ਬਹੁਤ ਬਹੁਤ ਵਿਸ਼ਵਾਸ ਦਵਾਇਆ ਇਹਨਾਂ ਨੇ। ਇਹਨਾਂ ਤੇ ਬਹੁਤ ਅਸੀਂ ਅਸਰ ਕਰਦੇ ਹਾਂ ਕਿ ਇਹ ਸਾਡੇ ਨਾਲ ਹੈ ਤੇ ਬਾਕੀ ਇਹਨਾਂ ਨੂੰ ਇਹੋ ਇਹੋ ਮੰਗ ਕਰਦੇ ਹਾਂ ਕਿ ਸਾਨੂੰ ਸਰਕਾਰ ਤੇ ਤੱਕ ਸਾਡੀ ਗੱਲ ਪਹੁੰਚਾ ਕੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਤੇ ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ।
ਸਾਰਾ ਕਿੰਨਾ ਨੁਕਸਾਨ ਹੋਇਆ ਤੁਹਾਡਾ? ਪਸ਼ੂਆਂ ਤੋਂ ਇਲਾਵਾ ਘਰ ਵੀ ਸੜ ਗਏ ਜੀ?
ਘਰ ਵੀ ਸੜ ਗਏ ਸਰ, ਜੇਵਰਾਤ ਵੀ ਬਹੁਤ ਸੜ ਗਏ ਸਰ। ਲੜਕੀਆਂ ਦੇ ਸਾਡੇ ਗਹਿਣੇ ਹੁੰਦੇ ਆ ਸੋਨੇ ਦੇ, ਉਹ ਵੀ ਸੜੇ ਆ। ਵਿੱਚ ਪੈਸੇ 1,70,000 ਰੁਪਏ ਕਿਸੇ ਮੁੰਡੇ ਦਾ ਜੋ ਵਿਆਹ ਹੋਇਆ, ਵਿਆਹ ਦੇ ਕਰਕੇ ਰੱਖਿਆ ਸੀ, ਉਹ ਵੀ ਸੜ ਗਿਆ ਸਰ। ਤੇ 19,000 ਰੁਪਏ ਇੱਕ ਮੁੰਡੇ ਦਾ ਜੋ ਸੜ ਗਿਆ ਵਿਚਾਰੇ ਦਾ।
ਟੋਟਲ ਕੀਮਤ ਦੀ ਗੱਲ ਕਰੀਏ, ਕੀਮਤ ਕਿੰਨੀ ਕੁ ਹੋਏਗੀ?
ਟੋਟਲ ਕੀਮਤ ਸਰ, ਤੁਸੀਂ ਆਪ ਸਿਆਣੇ ਆ ਵੀ ਡੰਗਰ ਇੱਕ ਇੱਕ ਵੀ 2-2 ਲੱਖ, 1.5-1.5 ਲੱਖ ਦਾ ਹੈਗਾ ਵਾ ਸਰ। ਬਾਕੀ ਇਹ ਸਮਾਨ ਦੇਖਣਾ ਚਾਹੀਦਾ, 1 ਕਰੋੜ 20 ਲੱਖ ਰੁਪਏ ਦਾ ਸਾਡਾ ਨੁਕਸਾਨ ਪਹਿਲਾਂ ਤੋਂ ਹੋਇਆ, ਸੁਬਾਹ ਵੀ ਕਰਨ ਦੇ ਸੀ। ਹਾਂਜੀ ਸਰ।
ਇਹ ਸਾਡੇ ਗੁੱਜਰ ਭਾਈਚਾਰਾ ਇਸ ਏਰੀਆ ਦੇ ਵਿੱਚ ਰਹਿੰਦਾ, ਬਹੁਤ ਚੰਗੇ ਬੰਦੇ। ਇਹ ਵਿਚਾਰੇ ਮਿਹਨਤ ਕਰਦੇ ਆ, ਦੁੱਧ ਦਾ ਕੰਮ ਕਰਦੇ ਆ। ਇਹਨਾਂ ਦੀਆਂ ਧੀਆਂ, ਭੈਣਾਂ, ਬੱਚੇ ਸਭ ਰਲ ਕੇ ਮਿਹਨਤ। ਰਾਤੀ ਕਿਉਂਕਿ ਹਨੇਰ ਸੀਗਾ, ਥੋੜੀ ਹਵਾ ਹੀ, ਪਤਾ ਨਹੀਂ ਕਿੱਥੋਂ ਚੰਗਿਆੜਾ ਆ ਗਿਆ ਤੇ ਇਹਨਾਂ ਦਾ ਵਿਚਾਰਿਆਂ ਦੇ ਅੱਗ ਲੱਗ ਕੇ ਸਾਰਾ ਨੁਕਸਾਨ ਹੋ ਗਿਆ। 31 32 ਜਿਹੜੇ ਡੰਗਰ ਹੈ, ਉਹ ਮਰ ਗਏ ਵਿਚਾਰੇ, ਸੜ ਗਏ। ਮਨ ਬੜਾ ਦੁਖੀ ਹੋਇਆ ਇਹਨਾਂ ਦਾ। ਰਹਿਣ ਵਾਲੀ ਸਾਰੀ ਛੱਤ ਛੁੱਤ ਜੋ ਸਭ ਕੁਝ ਸੜ ਗਿਆ, ਇਹਨਾਂ ਦਾ ਡੇਰਾ ਹੀ ਸਾਰਾ ਸੜ ਗਿਆ। ਉਹਦੇ ਬੜੇ ਪੁਰਾਣੇ ਬੰਦੇ। ਇਹ ਕੁਦਰਤ ਦੀ ਕਰੋਪੀ ਆ। ਮੈਨੂੰ ਸਵੇਰੇ ਜਦੋਂ ਪਤਾ ਲੱਗਾ ਤੇ ਮੈਂ ਬਾਹਰ ਸੀਗਾ। ਮੈਂ ਉਸ ਵੇਲੇ ਡੀਸੀ ਸਾਹਿਬ ਦੀ ਡਿਊਟੀ ਲਾਈ ਤੇ ਡੀਸੀ ਸਾਹਿਬ ਨੇ ਐਸਡੀਐਮ ਸਾਹਿਬ ਦੀ ਡਿਊਟੀ ਲਾ ਕੇ ਇਹਨਾਂ ਨੂੰ ਭੇਜਿਆ। ਮੈਂ ਕਿਹਾ ਮੌਕੇ ਤੇ ਭੇਜੋ ਇਹਨਾਂ ਨੂੰ। ਦੇਖਿਆ ਸਾਰਾ, ਇਹਨਾਂ ਦੱਸਿਆ ਫਿਰ ਬਾਅਦ ਵਿੱਚ ਕਿ ਸਾਰੇ ਇੰਨਾ ਨੁਕਸਾਨ ਹੋ ਗਿਆ।
ਤੇ ਮੈਂ ਮਤਲਬ ਕਿਉਂਕਿ ਮੇਰੇ ਏਰੀਆ ਦੇ ਵਿੱਚ ਵੀ ਬੈਠੇ, ਨਾ ਵੀ ਬੈਠੇ ਹੋਣ, ਤੇ ਇਹ ਇਨਸਾਨ ਨੇ ਸਾਡੇ ਔਰ ਬਹੁਤ ਵਧੀਆ ਬੰਦੇ। ਸਾਡੇ ਏਰੀਆ ਦੇ ਵਿੱਚ ਜਿੰਨਾ ਗੁੱਜਰ ਭਾਈਚਾਰਾ ਰਹਿੰਦਾ, ਉਹ ਬਹੁਤ ਨੇਕ ਇਨਸਾਨ ਤੇ ਵਧੀਆ ਕੰਮ ਕਰਨ ਵਾਲੇ ਬੰਦੇ ਆ, ਕਦੀ ਕਿਸੇ ਦਾ ਉਲਾਂਭਾ ਨਹੀਂ ਆਇਆ। ਸੋ ਮੈਨੂੰ ਬੜਾ ਦੁੱਖ ਆ ਕਿ ਪਰਮਾਤਮਾ ਨੇ ਜਦ ਪਤਾ ਨਹੀਂ ਕੀ ਕਿੱਦਾਂ ਹੋ ਗਿਆ, ਇਹਨਾਂ ਦਾ ਵਿਚਾਰਿਆਂ ਦਾ ਬਹੁਤ ਨੁਕਸਾਨ ਹੋ ਗਿਆ। ਸੋ ਮੈਂ ਅਫਸਰਾਂ ਦੀ ਡਿਊਟੀ ਲਾਤੀ ਆ ਕਿ ਇਹਦਾ ਕੇਸ ਤਿਆਰ ਕਰੋ, ਜਿੰਨੇ ਵੀ ਜਾਨਵਰ ਮਰੇ ਆ, ਆਪਾਂ ਮੁੱਖ ਮੰਤਰੀ ਰਾਹਤ ਫੰਡ ਦੇ ਵਿੱਚੋਂ ਇਹਨਾਂ ਨੂੰ ਮੁਆਵਜ਼ਾ ਦਵਾਵਾਂਗੇ, ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰਾਂਗੇ, ਜਿੰਨੀ ਸਰਕਾਰ ਵੱਲੋਂ ਹੋ ਸਕਦੀ ਉਹ ਵੀ ਕਰਾਂਗੇ। ਔਰ ਮੈਂ ਇਹਨਾਂ ਨੂੰ ਕਿਹਾ, ਜਾਤੀ ਤੌਰ ਤੇ ਜੇ ਲੋੜ ਪਵੇ ਤਾਂ ਸਾਡੇ ਸਾਰੇ ਇਲਾਕੇ ਦੇ ਪੰਚ ਸਰਪੰਚ ਸਾਰੇ ਬੜੇ ਚੰਗੇ ਬੰਦੇ, ਸੋ ਸਾਰੇ ਬਹੁਤ ਚੰਗੇ ਬੰਦੇ, ਜੇ ਕੋਈ ਲੋੜ ਪਵੇ ਤੇ ਅਸੀਂ ਸਾਰੇ ਜਣੇ ਹਾਜ਼ਰ ਨਾਲ। ਰਾਜਸਾਹੀ ਦੇ ਇੰਚਾਰਜ ਸਰਦਾਰ ਬਲਦੇਵ ਸਿੰਘ ਮਹਿਦੀਆਂ ਵੀ ਆਏ ਆ, ਜ਼ਿਲ੍ਹਾ ਪ੍ਰਧਾਨ ਸਾਡੇ ਸਰਦਾਰ ਬਲਜਿੰਦਰ ਸਿੰਘ ਢਿੱਲੋਂ ਹੋਣੀਂ, ਅਸੀਂ ਸਾਰੇ ਜਣੇ ਇਹਨਾਂ ਦੇ ਨਾਲ, ਇਹਨਾਂ ਨੂੰ ਵਿਸ਼ਵਾਸ ਦਿਵਾਉਣ ਆਏ ਹਾਂ ਕਿ ਤੁਹਾਡੇ ਨਾਲ ਆ। ਇਕੱਲੇ ਨਾ ਸਮਝੋ ਆਪਣੇ ਆਪ ਨੂੰ, ਤੁਹਾਡੇ ਨਾਲ ਆ। ਠੀਕ ਹੈ, ਕੋਈ ਗੱਲ ਨਹੀਂ। ਭੀੜ ਬਣ ਜਾਂਦੀ ਆ, ਕਈ ਵਾਰ ਨੁਕਸਾਨ ਹੋ ਜਾਂਦੇ ਆ, ਬੰਦਾ ਡਿੱਗ ਡਿੱਗ ਕੇ ਜਵਾਨ ਹੁੰਦਾ। ਜਿਹੜੀ ਕੁਦਰਤ ਨੇ ਰਾਤੀ ਨੁਕਸਾਨ ਕੀਤਾ, ਉਹ ਫਿਰ ਬਲ ਦਊਗੀ ਆਪਾਂ ਨੂੰ, ਫਿਰ ਉੱਠਾਂਗੇ ਆਪਾਂ, ਕੋਈ ਗੱਲ ਨਹੀਂ, ਤੇ ਤੁਹਾਡੀ ਪੂਰੀ ਮਦਦ ਕਰਾਂਗੇ, ਠੀਕ ਆ?
ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ।
ਰਾਜਾਸਾਂਸੀ।